ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZNEWS ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇਸ ਵੇਲੇ ਦੀ ਵੱਡੀ ਖਬਰ AI ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਕਿਉਂਕਿ AI ਦੀ ਪਿਛਲੇ ਕੁਝ ਲੰਬੇ ਸਮੇਂ ਤੋਂ ਧੂਮ ਮਚੀ ਹੋਈ ਹੈ। ਲੋਕਾਂ ਦਾ ਰੁਝਾਨ ਜਿਹੜਾ ਹੈ ਉਹ AI ਵੱਲ ਨੂੰ ਜ਼ਿਆਦਾ ਵੱਧ ਰਿਹਾ ਹੈ। ਹੁਣ ਸਕੂਲ ਕਾਲਜਾਂ ਦੇ ਵਿੱਚ ਵੀ AI ਵਿਸ਼ੇ ਨੂੰ ਪੜ੍ਹਾਉਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਤਾਂ ਕਿ ਕੰਮ ਨੂੰ ਹੋਰ ਸੌਖਾ ਅਤੇ ਲੋਕਾਂ ਦੇ ਗਿਆਨ ਦੇ ਵਿੱਚ ਵੀ ਵਾਧਾ ਕੀਤਾ ਜਾਵੇ। ਪਰ ਇਸ ਵੇਲੇ ਜਿਹੜੀ ਵੱਡੀ ਖਬਰ ਹੈ ਉਹ ਕੇਰਲ ਤੋਂ ਸਾਹਮਣੇ ਆ ਰਹੀ ਹੈ, ਕਿਉਂਕਿ ਕੇਰਲ ਰਾਜ ਦੇ ਵਿੱਚ ਹੁਣ AIteacher ਜਿਹੜੀ ਹੈ ਉਹ ਨਿਯੁਕਤ ਕੀਤੀ ਗਈ ਹੈ ਤੇ ਟੀਚਰ ਜਿਹੜੀ ਹੈ ਸਕੂਲ ਦੇ ਵਿੱਚ ਸਾੜੀ ਪਾ ਕੇ ਆਉਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰਦੀ ਹੈ, ਕਿਸ ਤਰ੍ਹਾਂ ਵਿਸ਼ਿਆਂ ਤੇ ਤਰਕ ਵਿਤਰਕ ਕਰਦੀ ਹੈ, ਦਿਖਾਉਂਦੇ ਤੁਹਾਨੂੰ ਤਸਵੀਰਾਂ AIteacher ਦੀਆਂ। ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ AIteacher ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸ ਦਈਏ ਸਾਡੀ ਜ਼ਿੰਦਗੀ ਡਿਜੀਟਲ ਉਪਕਰਨਾਂ ਦੇ ਨਾਲ ਹੁਣ ਆਲੇ ਦੁਆਲੇ ਘੁੰਮਦੀ ਪਈ ਹੈ। ਜ਼ਿਆਦਾਤਰ ਲੋਕਾਂ ਦਾ ਅਲਾਰਮ ਵੀ ਸਵੇਰੇ ਮੋਬਾਈਲ ਫੋਨ ਤੇ ਹੀ ਵੱਜਦਾ ਹੈ। ਦਿਨ ਰਾਤ ਵੱਖ-ਵੱਖ ਕੰਮਾਂ ਦੇ ਲਈ ਅਸੀਂ ਲੋਕੀ ਐਪਸ, ਕੰਪਿਊਟਰ, ਲੈਪਟਾਪ ਵਰਗੇ ਡਿਵਾਈਸਸ ਦਾ ਇਸਤੇਮਾਲ ਕਰਦੇ ਹਾਂ। ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਡਿਜੀਟਲਾਈਜੇਸ਼ਨ ਵਿੱਚ ਕਈ ਵੱਡੇ ਬਦਲਾਅ ਵੀ ਦੇਖਣ ਨੂੰ ਮਿਲਣਗੇ। ਇਹ ਤਾਂ ਸਾਰੇ ਹੀ ਜਾਣਦੇ ਨੇ ਕਿ ਕਈ ਰੈਸਟੋਰੈਂਟ ਦੇ ਵਿੱਚ ਰੋਬੋਟ ਜਿਹੜੇ ਨੇ ਉਹ ਖਾਣਾ ਪਰੋਸਦੇ ਨਜ਼ਰ ਆਉਂਦੇ ਨੇ, ਪਰ ਹੁਣ AI robot ਸਕੂਲੀ ਬੱਚਿਆਂ ਨੂੰ ਵੀ ਪੜ੍ਹਾਉਂਦੇ ਹੋਏ ਨਜ਼ਰ ਆ ਰਹੀ ਹੈ, ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। Bureau report, SMZ News.